ਅੱਧੀ ਰਾਤ ਅੱਧੀ ਰਾਤ ਨੂੰ ਆਏ ਅਸੀਂ। ਅਸੀਂ ਜਾਣਾ ਕਿਤੇ ਸਵੇਰੇ।
ਗੱਡੀ 'ਚ ਭਾਜੀ ਕੱਪੜੇ ਪਏ, ਉਹ ਵਿੱਚ ਹੀ ਨੇ ਲਿਫਾਫੇ ਤੇ ਉਧਰ।
ਇੰਨਾ ਸਮਾਨ ਸਕੂਟਰੀ ਤੇ ਕਿਵੇਂ ਲੈ ਕੇ ਜਾਣਾ? ਦੇਖੀ ਕਿੰਨਾ ਸਮਾਨ ਪਿਆ ਯਾਰ, ਵਿਚਾਰੇ ਔਖੇ ਜਾਣਗੇ।
ਹੌਲੀ ਹੌਲੀ ਜਾਣਗੇ, ਚਲੇ ਜਾਣਗੇ।
ਨਹੀਂ, ਅੱਗੋਂ ਲਾਈਟਾਂ ਪੈਂਦੀਆਂ ਬਹੁਤ, ਬੜਾ ਔਖਾ। ਬਾਜ਼ਾਰ 'ਚ ਇਸ ਟਾਈਮ ਰਸ਼ ਘੱਟ ਹੋਇਆ, ਨਹੀਂ ਤਾਂ ਬੁਰਾ ਹਾਲ ਹੈ। ਆ ਜਾਓ, ਆ ਜਾਓ। ਲਿਫਾਫ, ਕੱਪੜਿਆਂ ਵਾਲੇ ਲਿਫਾਫੇ ਅੱਗੇ ਰੱਖੋ, ਇਹ ਤਾਂ ਆ ਜਾਣਗੇ ਹਨਾ।
ਕੱਪੜੇ ਵਾਲੇ ਥੱਲੇ ਵਾਲੇ, ਬਾਕੀ ਉੱਪਰ ਲਾਵਾਂਗੇ।
ਹਾਂ, ਇਹਦੇ 'ਚ ਫਸਾ ਥੋੜੇ ਜਿਹੇ।
ਆਹ ਤਾਂ ਮੈਂ ਦੇ ਕੇ ਜਾਣੇ, ਉਰੇ ਫੜਾ ਜਾਣੇ ਅੱਧੇ।
ਸਕੂਟੀ ਡਿੱਗੀ 'ਚ ਪਾ ਲਓ ਥੋੜਾ ਬਹੁਤਾ।
ਡਿੱਗੀ ਦੇਖਾਂ
ਹਾਂ, ਖੋਲੋ, ਖੋਲ।
ਕਾਹਨੂੰ, ਮੈਂ ਦੇ ਕੇ ਵੀ ਜਾਣੇ ਟੇਲਰ ਨੂੰ ਉੱਥੇ ਕੱਪੜੇ।
ਖੁੱਲ ਗਈ, ਖੁੱਲ ਗਈ, ਖੁੱਲ ਗਈ।
ਜਿਹੜੀ ਚੀਜ਼ ਇਹ ਚ ਪੈਂਦੀ।
ਆ ਜਾਣੇ ਵਿੱਚ।
ਆਹ ਫੜ ਭਾਜੀ, ਇਹ ਨਹੀਂ ਹੋਣਾ ਭਾਜੀ।
ਰੱਖੋ, ਰੱਖੋ, ਇਕੱਠੇ ਕਰ ਦੋ ਸਾਰੇ। ਜਿਹੜੇ ਇਕੱਠੇ ਕਰਨ ਵਾਲੇ ਉਹ ਇਕੱਠਾ ਕਰਕੇ ਰੱਖ ਦੋ ਨਾ।
ਸ਼ਰਟਾਂ ਸ਼ਾਪਿੰਗ।
ਸ਼ਰਟ ਲੈਣ ਗਿਆ, ਕਿੱਥੇ ਜਾਣਾ ਇਹਨੇ? ਅੱਜ ਮੈਂ ਖੋਤਾ ਨਹੀਂ ਲੱਦਦੇ, ਉਵੇਂ ਲੱਦ ਲਿਆ। ਜੋ ਲੈ ਆਓ ਤੁਸੀਂ ਵੀ ਜਾ ਕੇ ਚੈੱਕ ਇਨ ਤੋਂ। ਦਾ ਸ਼ਰਟ ਲੈਣ ਗਿਆ ਹੈ। ਦੱਸ ਆ ਕੋਈ ਟਾਈਮ ਹੈ ਸ਼ਾਪਿੰਗ ਕਰਨ ਦਾ?
ਬਸ ਤੁਰਦੇ ਵੇਲੇ ਸ਼ਾਪਿੰਗ ਹੋ ਜਾਣੀ ਹੈ ਤੇ।
ਆ ਟੈਂਟ ਕਾਹਤੋਂ ਲਾਇਆ ਇੱਥੇ?
ਬਾਏ।
ਬਾਏ। ਲੱਦ ਕੇ ਤੁਰ ਪਏ ਤੇ ਅਸੀਂ ਚੱਲਿਆ ਗੱਡੀ ਤੇ। ਹਾਂ, ਉਹਨਾਂ ਨੂੰ ਸਕੂਟੀ ਦੇਤੀ ਤਾਂ ਆਪਾਂ ਗੱਡੀ ਲੈ ਲਈ ਹੈ। ਇਹ ਚੱਲਦੀ ਆਪਣੀ ਹੈ
ਐਂ ਆ ਫਿਰ ਜਾਂਦੇ ਆਪਾਂ ਆਉਂਦੇ ਵਾਰੀ ਤਾਂ ਆਪਾਂ ਮਿੱਟੀ ਘੱਟਾ ਝੱਲਦੇ ਆਏ ਆ ਤੇ ਹੁਣ ਉਹ ਜਾਣਗੇ, ਪਰ ਉਹਨਾਂ ਕੋਲ ਸਮਾਨ ਯਾਰ ਜ਼ਿਆਦਾ ਹੀ ਹੈ।
ਸਕੂਟੀ। ਹੁਣ ਇਹ ਹਾਂ ਸਮਾਨ ਜ਼ਿਆਦਾ, ਵਿਚਾਰੇ ਔਖੇ ਹੋ ਕੇ ਗਏ ਨੇ।
ਹੋਰ
ਚਲੋ ਜੀ, ਅਸੀਂ ਵੀ ਚੱਲ ਪਿਆ ਵਾਪਸ ਸੰਗਰੂਰ ਨੂੰ ਕਿ ਅਸੀਂ ਜਾਣਾ ਸਵੇਰੇ, ਕੰਮ ਹੈ ਸਾਨੂੰ ਚੰਡੀਗੜ੍ਹ, ਤੇ ਤਾਂ ਕਰਕੇ ਗੱਡੀ ਲੈਣ ਆਏ ਕਿ ਅਸੀਂ ਸਵੇਰੇ ਤੜਕੇ ਨਿਕਲਣਾ, ਅਰਲੀ ਮਾਰਨਿੰਗ।
ਇੰਨੀ ਕਾਹਲੀ ਕਰਦੇ ਨੇ, ਐ ਨਹੀਂ ਹੈਗਾ।
ਉਹ ਦੇਖੋ ਤਾਂ ਸਹੀ, ਖੜੇ ਨਹੀਂ ਦੋ ਮਿੰਟ। ਸੁਨਾਮ ਦੇ ਬਾਜ਼ਾਰ ਚੋਂ ਕੁਝ ਖਾਣਾ ਤੁਸੀਂ?
ਨਹੀਂ, ਮੈਂ ਕੁਝ ਨਹੀਂ ਖਾਣਾ, ਮੈਨੂੰ
ਹੂੰ ਦਾਲ ਕੱਦੂ ਦਵਾਂ ਜਾ ਕੇ?
ਦਾਲ ਕੱਦੂ ਬਣਾਇਆ, ਦਾਲ ਕੱਦੂ ਹੀ ਖਾਵਾਂਗੇ ਅੱਜ।
ਹਾਂ ਠੀਕ ਹੈ, ਚਲੋ ਮੈਂ ਤਾਂ ਕਿਹਾ ਕੁਝ ਖਾਣਾ ਖਾ ਲਓ, ਮੈਂ ਆਫਰ ਕਰ ਰਹੀ ਹਾਂ ਤੁਹਾਨੂੰ।
ਜੇ ਕੁਝ ਜੇ ਕੁਝ ਖਾ ਵੀ ਲਿਆ ਨਾ ਤਾਂ ਫਿਰ ਘਰ ਦੀ ਭੁੱਖ ਮਰ ਜਾਣੀ ਹੈ।
ਹਾਂ, ਘਰ ਦੀ ਭੁੱਖ ਮਰ ਜਾਏਗੀ, ਨਾ ਖਾਇਓ ਇੱਕ ਦਿਨ।
ਨਹੀਂ ਯਾਰ, ਬਾਹਰ ਦੇ ਖਾਣ ਨਾਲੋਂ ਘਰ ਦਾ ਹੀ ਠੀਕ ਹੈ।
ਹੂੰ ਘਰ ਦੀ, ਹਾਂ ਸਹੀ ਗੱਲ ਹੈ, ਗਰਮੀ ਕਰਕੇ ਨਾ ਕੁਝ ਵੀ ਦਿਲ ਨਹੀਂ ਕਰਦਾ ਹੈਗਾ ਹੈਵੀ ਖਾਣ ਨੂੰ।
ਹਾਂ
ਪਰ ਪਾਣੀ ਪੂਣੀ ਪੀਣ ਨੂੰ ਜੀ ਕਰਨ ਡਿਆ ਸੀ, ਕਿਤੇ ਪਾਣੀ ਦੀ ਬੋਤਲ ਲੈ ਲੈਂਦੇ।
ਹਾਂ, ਮਤਲਬ ਇਹ ਹੈ ਕਿ ਕੋਕ ਕੂਕ ਲੈ ਲਓ ਜੇ ਲੈਣਾ।
ਨਹੀਂ, ਮੈਂ ਕੋਕ ਨਹੀਂ, ਮੈਂ ਪਾਣੀ ਪੀਣਾ, ਤੁਸੀਂ ਕੋਕ ਲੈ ਲਿਓ ਚੰਗਾ।
ਠੀਕ ਆ, ਖੁੱਲੀ ਜਗ੍ਹਾ ਤੇ ਦੇਖਦੇ ਹਾਂ, ਇੱਥੇ ਥੋੜਾ ਜਿਹਾ ਕੰਜਸਟਡ ਜ਼ਿਆਦਾ ਹੀ ਹੈ ਇੱਥੇ ਕੰਮ।
ਅੱਗੇ ਕਿਤੇ ਦੁਕਾਨ ਦੇਖ ਕੇ ਲੈ ਲਿਓ। ਹਾਂ, ਬਾਹਲਾ ਭੀੜ ਭੜੱਕਾ, ਮੈਨੂੰ ਤਾਂ ਸੱਚੀ ਬਾਹਲੀ ਭੀੜ 'ਚ ਨਾ ਹੋਰ ਹੀ ਤਰ੍ਹਾਂ ਘਬਰਾਹਟ ਜਿਹੀ ਹੋਣ ਲੱਗ ਪੈਂਦੀ ਹੈ। ਮੈਨੂੰ ਪਿਆਸ ਲੱਗੀ ਸੀ, ਮੈਂ ਅਵਤਾਰ ਨੂੰ ਕਿਹਾ ਪਾਣੀ ਠੰਡਾ ਉਰੇ, ਤੇ ਬੋਤਲ 'ਚ ਪਾਣੀ ਇੰਨਾ ਗਰਮ ਹੋ ਗਿਆ, ਮੈਂ ਭਰ ਕੇ ਲਿਆਓ। ਬਸ ਬੜਾ। ਤੇ ਗੱਡੀ ਲੈਣ ਵਾਸਤੇ ਅਸੀਂ ਸੁਨਾਮ ਆਏ ਜੀ। ਪਹਿਲਾਂ ਅਮਨ ਹੋਰਾਂ ਨੂੰ ਫੋਨ ਕੀਤਾ, ਉਹ ਕਹਿੰਦੇ ਅਸੀਂ ਸੁਨਾਮ ਹੀ ਆ, ਸੁਨਾਮ ਸਾਡੇ ਕੋਲ ਗੱਡੀ ਹੈ ਤੇ ਸਕੂਟਰੀ ਸਾਡੇ ਕੋਲ ਛੱਡ ਜਿਓ ਤੇ ਗੱਡੀ ਲੈ ਜਾਓ। ਹੁਣ ਅਸੀਂ ਫਿਰ ਸਕੂਟਰੀ ਤੇ ਆਏ ਤੇ ਉਹਨਾਂ ਨੂੰ ਸਕੂਟਰੀ ਦੇ ਦਿੱਤੀ ਤੇ ਗੱਡੀ ਲੈ ਕੇ ਹੁਣ ਅਸੀਂ ਵਾਪਸ ਚੱਲੇ ਹਾਂ। ਉਦੋਂ ਵਲੌਗ ਸ਼ੁਰੂ ਨਹੀਂ ਕੀਤਾ, ਬਸ ਕਾਹਲੀ ਕਾਹਲੀ ਆਏ, ਹਨੇਰਾ ਹੋ ਗਿਆ ਸੀ ਕਾਫੀ। ਹਾਂ, ਕੀ ਲੈ?
ਆ ਫੜ ਲਾ, ਮੈਂ ਪੀਊਂਗਾ ਨਾ ਸਟਿੰਗ ਜਾਂ ਉਹ ਪੰਜ ਸੌ ਦਾ ਖੁੱਲਾ ਤਾਂ ਮਿਲਿਆ ਨਹੀਂ ਇੱਥੇ।
ਮੈਂ ਨਹੀਂ ਪੀਣਾ, ਤੁਸੀਂ ਪੀ ਲਓ। ਮਿਲਿਆ ਨਹੀਂ, ਚਲੋ ਹੋਰ ਕਿਤੋਂ ਲੈ ਲਾਂਗੇ ਫਿਰ।
ਜੀ ਬੱਚੇ ਸਾਡੇ ਲੈ ਕੇ ਆਏ ਨੇ ਗੋਲ ਗੱਪੇ, ਪਰਨੀਤ ਲੈ ਕੇ ਆਇਆ ਜਾ ਕੇ, ਤੇ ਇੱਧਰ ਖਾਣ ਵਾਲੇ ਤਿਆਰ ਬੈਠੇ ਨੇ, ਕਹਿੰਦੇ ਅੱਜ ਘਰੇ ਬਹਿ ਕੇ ਖਾਣੇ ਨੇ। ਰੱਜ ਹੋ ਜਾਊਗਾ ਤੁਹਾਡਾ ਫਤਿਹ? ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੌਗ ਦੇ ਵਿੱਚ ਤੁਹਾਡਾ welcome ਹੈ। ਖਾਓ ਗੋਲ ਗੱਪੇ। ਕੱਲ ਵੇਖ ਵੇਖ ਕੇ ਟੀਵੀ 'ਚ ਗੋਲ ਗੱਪੇ ਮੈਂ ਵੀ ਖਾ ਰਹੀ ਹਾਂ।
इसमें डालो पानी, इसमें डालो पानी मेरा।
ਹੱਥ ਧੋਏ ਆ, ਮੂੰਹ ਹੱਥ ਨਹੀਂ ਧੋਏ।
ਅਰੇ ਆਪ ਬੈਠੋ ਤਾਂ ਸਹੀ।
ਮਿੱਠਾ ਧੋ ਕੇ ਆਈ ਆ ਉਹ, ਤੂੰ ਧੋਤੇ ਹੈਗੇ ਨਾਲੇ ਆਈ ਵੀ ਆਪ ਨੀ ਧੋਤੇ ਹੈਗੇ।
ਓਏ ਹੱਥ ਨਹੀਂ, ਇੱਥੇ ਆ, ਇੱਥੇ ਆ, ਉੱਪਰ ਆ। ਹੱਥ ਆਪ ਨਹੀਂ ਧੋਤੇ, ਤੈਨੂੰ ਕਹਿੰਦਾ ਹੱਥ ਨਹੀਂ ਧੋਤੇ।
ਆ ਮੇਰਾ ਹੈ।
ਖਾਓ ਦਮਨ, ਦੱਸੋ ਕਿਵੇਂ ਆ?
ਯਾਰ, ਕਿਹੜਾ ਪਾਣੀ ਪਾਵਾਂ?
ਦੇਖੋ ਖਾ ਕੇ ਕਿਹੜਾ ਮਿੱਠਾ ਤੇ ਕਿਹੜਾ ਖੱਟਾ ਪਾਣੀ। ਲਓ ਪਰਨੀਤ। ਓਏ ਓਏ ਹੋਏ ਹੋਏ, ਸਵਾਦ ਆਇਆ?
ਮੈਂ ਉਧਰ ਮੈਨੂੰ ਹੱਥ ਧੋਣੇ ਨੇ ਉਧਰ ਮੈਂ ਆਪ ਜਾ ਕੇ
ਸੌਰੀ ਯਾਰ, ਤੁਹਾਡੇ ਮੂੰਹ ਆ ਰਿਹਾ ਹੁਣ
ਪਾਣੀ ਆ ਰਿਹਾ ਹੋਣਾ ਮੂੰਹ ਚੋਂ। ਗੋਲ ਗੱਪੇ ਚੀਜ਼ ਹੀ ਇਹੋ ਜਿਹੀ, ਦੇਖ ਕੇ ਪਾਣੀ ਆਉਣ ਲੱਗ ਪੈਂਦਾ ਹਨਾ।
ਮਿੱਠਾ ਹੈ, ਆਇਆ ਮਿੱਠਾ।
ਮਿੱਠਾ ਆ, ਖੱਟਾ ਹੋਣਾ ਫਿਰ। ਪਾਣੀ ਬਾਹਲਾ ਹੀ ਪਤਲਾ, ਕੁਛ ਵੀ ਨਹੀਂ ਪਾਇਆ ਵਿੱਚ ਹਨਾ।
ਇੰਨਾ ਖਾਂਦੀ ਆ, ਖਾ ਖਾ ਕੇ।
ਓ ਹੋ ਹੋ ਹੋ,
ਥੱਲੇ ਗੁਰ ਗਿਰ ਗਿਆ।
ਨਹੀਂ ਗਿਰਦਾ, ਦੂ- ਦੂਸਰਾ ਕੋਲ ਹੈ।
ਮੈਂ ਵੀ ਖਾਵਾਂ।
ਉਹ
ਮੈਨੂੰ ਇਹ ਸਾਰੇ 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 ਖਾਈ ਜਾਂਦੇ ਨੇ।
ਆਲੂ ਵੀ ਪਾ ਲਓ। ਚਲੋ ਇੱਧਰ ਕਰ ਲਓ, ਫਤਿਹ ਵੱਲ ਖੋਲਾ, ਪਰਨੀਤ ਨੂੰ ਇੱਧਰ ਖਾ ਲੈਣ ਦਿਓ, ਠੀਕ ਹੈ?
ਧਿਆਨ ਨਾਲ ਕਰੀਏ ਦੁੱਧ।
ਖਾਓ।
ਠੰਡਾ ਪਿਆ ਆਲੂ ਦੇ।
ਆਲੂ ਠੰਡੇ ਹੁੰਦੇ ਨੇ।
ਉਹ ਥੱਲੇ ਨੂੰ ਗਿਰ ਜੇ, ਇੱਧਰ ਕਰ ਦਿਆ।
ਮੈਂ ਵੀ ਖਾ ਕੇ ਦੱਸਾਂ ਕਿਵੇਂ ਬਣਿਆ।
ਉਧਰ ਕਰ।
ਕਿਹੜਾ ਮਿੱਠਾ ਪਾਣੀ ਕਿਹੜਾ? ਆਹਾ, ਮੈਂ ਖੱਟਾ ਖਾਣਾ ਹੈ।
ਪੁੱਛਿਆ ਕਿਉਂ ਨਹੀਂ?
ਨਹੀਂ, ਮੈਂ ਮੈਂ ਖੱਟਾ ਲੈਣਾ।
ਹੁਣ ਮੈਂ ਖਾਊਂਗਾ, ਮੇਰੇ ਮੂੰਹ ਤੇ ਨਹੀਂ ਆਉਣਾ।
ਹੂੰ,
ਕਰਤਾ ਮੇਰੇ ਮੂੰਹ ਤੇ ਨਹੀਂ ਆਉਣਾ ਆਈ।
ਇਹ ਆ ਗਿਆ ਗਾਇਜ਼। ਹੁਣ ਬਣਾਉਣ ਲੱਗਿਆ ਪਨੀਰ ਦੀ ਸਬਜ਼ੀ। ਛੋਟੇ ਪੀਸ ਕਰ ਪੁੱਤ ਥੋੜੇ ਜਿਹੇ। ਬਹੁਤ ਨੇ? ਨਹੀਂ, ਥੋੜੇ ਛੋਟੇ ਕਰ ਲੈ, ਹੋਰ ਨਿੱਕੇ ਨਿੱਕੇ ਚ ਕੱਟਣੇ, ਕਿਉਂਕਿ ਆਪਾਂ ਤੋਰੀਆਂ ਦੀ ਸਬਜ਼ੀ ਬਣਾ ਲਈ ਜੀ ਅੱਜ ਦੁੱਧ ਪਾ ਕੇ, ਤੇ ਪਨੀਰ ਸਾਡਾ ਕਿੰਨੇ ਦਿਨਾਂ ਦਾ ਪਿਆ ਸੀ, ਤੇ ਮੈਂ ਕਿਹਾ ਦਮਨ ਆਪਾਂ ਉਹ ਵੀ ਬਣਾ ਲੈਂਦੇ ਹਾਂ ਨਾਲ, ਨਹੀਂ ਤਾਂ ਖਰਾਬ ਹੋ ਜਾਏਗਾ। ਇਹ ਤੁਹਾਨੂੰ ਫੁੱਦੂ ਬਣਾ ਰਹੇ ਤੇ ਤੁਸੀਂ ਫੁੱਦੂ ਬਣ ਡਏ ਹੋ, ਹੈਂ? ਵਲੌਗ ਦੇਖਣ ਡਏ ਔਰ ਚ ਜੀ ਇਹੋ ਜੀ ਪ੍ਰੈਂਕ ਕੀਤਾ, ਉਸ ਸ਼ਰੇਆਮ ਸਾਰੀ ਫੈਮਿਲੀ ਨੂੰ ਪਤਾ ਪ੍ਰੈਂਕ ਕਾਹਦਾ ਕੀਤਾ ਹੈ।
ਨਹੀਂ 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 ਪਤਾ।
ਆ ਫਤਿਹ ਦੇ ਇਹ ਵੀ ਕਮਲਾ ਹੋ ਰਿਹਾ ਵੇਖ ਵੇਖ ਕੇ। ਗੋਲ ਗੱਪੇ ਖਾ ਕੇ ਕਿਵੇਂ ਲੱਗਿਆ ਸੀ?
ਵਧੀਆ।
ਹੈਂ, ਕਿੰਨੇ ਖਾਦੇ ਹਨ? ਫਤਿਹ ਨੇ ਪੂਰੀ ਰੇਲ ਬਣਾਤੀ ਗੋਲ ਗੱਪਿਆਂ ਦੀ। ਹੈ ਫਤਿਹ?
ਅਮਾ, ਮੇਰੀ ਐਕਸਰਸਾਈਜ਼ ਆ ਦੇਖੋ ਮੇਰੀ ਐਕਸਰਸਾਈਜ਼।
ਹਾਂ, ਇਹ ਐਕਸਰਸਾਈਜ਼ ਹੋ ਰਹੀ, ਸੋਫਾ ਖਰਾਬ ਕਰਨ ਡਿਆ, ਹੋਰ ਕੀ ਹੈ। ਜਗ੍ਹਾ ਪੱਤੀ ਜ਼ਿਆਦਾ ਨਾ ਪਾਈ। ਦਮਨ ਬਹੁਤ ਕਰਾਰੀ ਚਾਹ ਬਣਾਉਂਦੀ ਹੈ, ਇੰਨੀ ਪੱਤੀ ਪਾ ਦਿੰਦੀ ਹੈ ਨਾ ਜਿੰਨੀ ਵੀ ਕਹਿ ਰਹੇ। ਤੇ ਟਾਈਮ ਹੋ ਗਿਆ ਜੀ ਚਾਹ ਦਾ, ਤੇ ਜਿਹੜੇ ਸਾਡੇ ਘਰੇ ਗੈਸਟ ਆਏ ਹੋਏ ਨੇ, ਫਤਿਹ, ਪਰਨੀਤ, ਗੈਸਟ ਨਹੀਂ ਕਹਿ ਸਕਦੇ, ਮੇਰੇ ਪੁੱਤ ਆਏ ਹੋਏ ਨੇ ਇਹ। ਤੇ ਇੱਕ ਵਾਰੀ ਤੇ ਨਾ ਚਾਹ ਪੀਣੀ ਪੀਣੀ, ਚਾਹ ਦਾ ਪਤਾ ਨਹੀਂ ਕੀ ਚਸਕਾ ਜਿਹਾ ਪਿਆ ਹੋਇਆ। ਜਦੋਂ ਫਤਿਹ ਨੂੰ ਪੁੱਛਨੇ ਨਾ ਵੀ ਚਾਹ ਪੀਣਾ ਕਿ ਦੁੱਧ, ਚਾਹ ਬਣਾ ਲਓ। ਹੁਣ ਜਿੱਧਰ ਦੇ ਆਏ ਨੇ ਮੈਨੂੰ ਵੀ ਐ ਹੋ ਜਾਂਦਾ ਕਿ ਚੱਲ ਚਾਹ ਪੀ ਲੈਂਦੇ ਆ ਘੁੱਟ, ਫਿਰ ਸ਼ਾਮ ਨੂੰ ਦੁੱਧ ਪੀ ਲੈਂਦੇ ਨੇ। ਲਾਚੀ ਪਾਤੀ ਪੁੱਤਰੀ?
ਹਾਂਜੀ।
ਉਹ ਤੋਂ ਬਾਅਦ ਚਾਹ,
ਨਹੀਂ ਹੈ ਬਸ ਫਿਰ।
ਗੋਲ ਗੱਪੇ ਨਾਲ ਹੀ ਚਾਹ ਭਰ ਕੇ, ਚਾਹ ਚ ਗੋਲ ਗੱਪੇ ਭਰ ਕੇ ਖਾ ਲੈਣੇ।
ਖਾਂਦੇ ਨੇ ਲੋਕ।
ਆਹੋ, ਖਾਂਦੇ ਨੇ। ਚਾਹ ਨਾ ਖਾਂਦੇ,
ਹੋਰ ਆਈਸਕ੍ਰੀਮ ਦੇ ਪ- ਪਕੌੜੇ ਬਣਨ ਲੱਗ ਗਏ।
ਗਲਾ ਖਰਾਬ ਕਰਨਾ ਨਾ ਅਗਲੇ ਨੇ।
ਹੋਰ
ਆਈਸਕ੍ਰੀਮ ਦੇ ਪਕੌੜੇ, ਪਕੌੜਾ ਗਰਮ ਤੇ ਆਈਸਕ੍ਰੀਮ ਵਿੱਚ ਠੰਡੀ।
ਗੁਲਾਬ ਜਾਮੁਨ ਵਾਲਾ ਪੀਜ਼ਾ।
ਹਾਂ,
ਨਹੀਂ, ਪੀਜ਼ਾ ਨਹੀਂ, ਮੈਂ ਸੈਂਡਵਿਚ ਬਣਾਇਆ ਸੀ ਜਿਹੜਾ ਮਤਲਬ ਵਿੱਚ ਆਈ ਰੱਖ ਕੇ ਠੰਡਾ।
ਗੁਲਾਬ ਜਾਮੁਨ, ਹਾਂ, ਹੁੰਦਾ ਨਾ। ਉਹ ਤਾਂ ਚੱਲ ਵਧੀਆ ਲੱਗਦਾ, ਪੀਜ਼ਾ ਵਾਲਾ ਗੁਲਾਬ ਜਾਮੁਨ ਕੌਣ ਖਾਂਦਾ?
ਕਿੱਥੇ ਖਾਧਾ ਤੂੰ?
ਖਾਧਾ ਨਹੀਂ, ਦੇਖਿਆ ਸੀ।
ਸੁਣਿਆ ਬਸ ਹੈ।
ਇੱਕ ਉਹਦਾ ਪਕੌੜਾ, ਰਸ ਮਲਾਈ ਦਾ ਪਕੌੜਾ।
ਹੈ।
ਹਾਏ ਹਾਏ, ਬੰਦੇ ਦਾ ਮਨ ਹੀ ਚੱਖਿਆ ਜਾਏਗਾ ਆਈਸਕ੍ਰੀਮ ਤੋਂ, ਰਸ ਮਲਾਈ ਤੋਂ, ਦੱਸ।
ਹਾਂ, ਰਸ ਮਲਾਈ ਤੇ ਇੱਕ ਉਹਦਾ ਆਹ ਗ- ਉਹ ਉਹਨੇ ਜਿਹੜੇ ਇੱਕ ਤਾਂ ਬਰਾਊਨ ਕਲਰ ਦੀ ਆਉਂਦੀ ਹੈ ਗੁਲਾਬ ਜਾਮਣ, ਇੱਕ ਹੋਰ ਆਉਂਦੀ ਹੈ, ਇੱਕ ਵਾਈਟ ਵੀ ਆਉਂਦੀ ਹੈ ਰਸਗੁੱਲੇ ਦਾ।
ਅਹ ਗੁਲਾਬ ਜਾਮਣ ਬਰਾਊਨ ਵਾਈਟ ਰਸਗੁੱਲੇ, ਹਾਂ। ਉਹਦਾ ਕੀ?
ਹਾਂ, ਉਹ- ਉਹਦਾ ਉਹਦਾ ਪਕੌੜਾ।
ਕਿੱਥੇ ਦੇਖਿਆ ਤੁਸੀਂ?
ਯਾਰ ਆਉਂਦੇ ਨੇ ਯਾਰ।
YouTube ਤੇ ਬਸ ਇਹੋ ਜਿਹਾ ਹੀ ਹੈ।
ਹੋਰ तो आज हम आपको पता नहीं दिखाएंगे रसगुल्ले का पकौड़ा।
ਹੂੰ ਉਹ ਮੈਨੂੰ ਲੱਗਦਾ ਰਸਗੁੱਲਾ ਲੈਂਦੇ ਨੇ, ਵੇਸਣ ਘੋਲਿਆ, ਉਹ ਚ ਲੂਣ ਮਿਰਚ ਪਾਇਆ, ਸਾਰਾ ਕੁਝ ਪੇਸਟ, ਤੇ ਉਹਨੂੰ ਬਸ ਉਹਦੇ ਵਿੱਚ ਡਿਪ ਕਰਕੇ ਤੇ ਤੇਲ 'ਚ ਫਰਾਈ ਕਰ ਲਿਆ ਹਨਾ।
हाँ बस ਸੁਣ ਹਾਂ।
ਚਾਕਲੇਟ ਵਾਲੀ ਮੈਗੀ।
ਹਾਂ,
ਉਹ ਬਸ ਪੁੱਠੀਆਂ ਪੁੱਠੀਆਂ ਚੀਜ਼ਾਂ। ਚਾਹ ਰਿੱਝ ਲੈ ਦੋ ਅੰਦਰ ਉਹ ਟੀਵੀ ਵੇਖ ਵੇਖ ਕਮਲਾ ਹੋ ਚੱਲਾ ਕਿ ਉਰੇ ਤਾਂ ਹੈ ਨਹੀਂ, ਬੁੱਕਾਂ ਨਹੀਂ, ਕੋਈ ਪੜ੍ਹਾਈ ਨਹੀਂ ਕਰਨੀ, ਕੋਈ ਕੁਛ ਨਹੀਂ, ਤੇ ਬਸ ਟੀਵੀ ਦੇਖਣਾ ਆਪਾਂ ਨੇ, ਹੋਰ ਕੁਛ ਨਹੀਂ ਕਰਨਾ। ਪਰ ਇੱਧਰ ਮੈਨੂੰ ਸੈਲਫ ਸਾਫ਼ ਕਰਨ ਦੇ, ਰੋਟੀ ਬਣਾਈ ਸੀ ਨਾ ਦੁਪਹਿਰੇ, ਸਾਰਾ ਆਟਾ ਜਿਹਾ ਡਿੱਗ ਜਾਂਦਾ। ਇਹ ਸਫਾਈ ਇੰਨੀ ਕਰਨ ਵਾਲੀ ਪਈ, ਗਰਮੀ ਕਰਕੇ ਜੀ ਨਹੀਂ ਕਰਦਾ। ਵਿੰਡੋ ਜਿਹੜੀ ਹੈ ਨਾ, ਮਿੱਟੀ ਆ ਕੇ ਸਾਰੀ ਜਾਲੀ ਸਾਫ਼ ਕਰਨ ਵਾਲੀ ਪਈ ਹੈ। ਜਿਸ ਦਿਨ ਠੰਡਾ ਹੋਏਗਾ ਉਸ ਦਿਨ ਹੀ ਕਰਾਂਗੇ। ਉਹ ਪਾ ਦੇ ਦੁੱਧ, ਰਿੱਝ ਗਈ ਹੈ। ਹਾਂ, ਦੁੱਧ ਜ਼ਿਆਦਾ ਪਾਈ, ਪਾਣੀ ਘੱਟ ਪਾਇਆ ਸੀ ਮੈਂ। ਐਵੇਂ ਪਾਈ। ਚਮਚੇ ਨਾਲ ਮਲਾਈ ਪਿੱਛੇ ਕਰ, ਚਮਚੇ ਨਾਲ ਮਲਾਈ ਪਿੱਛੇ ਕਰ ਦਮਨ।
ਚਿਮਚਾ।
ਚਿਮਚਾ, ਚਿਮਚਾ, ਅਸੀਂ ਪਹਿਲਾਂ ਚਿਮਚਾ।
ਪਤਾ ਸੀ ਮੈਨੂੰ ਪਤਾ ਸੀ।
ਬਾਹਰ ਕੌਣ ਆਇਆ ਸਕੂਟਰੀ ਤੇ?
ਕੋਈ ਨਹੀਂ,
ਆਵਾਜ਼ ਆ ਰਹੀ ਹੈ।
ਸਕੂਟਰੀ ਤਾਂ ਪਾਪਾ ਹੀ ਲੈ ਕੇ ਗਏ ਨੇ, ਹੋਰ ਤਾਂ ਕੋਈ ਵੀ ਨਹੀਂ ਸਕੂਟਰੀ ਉਹਦਾ। ਬਿਸਕਿਟ ਪਏ ਨੇ,
ਜੈਸ।
ਉਹਦਾ ਮੈਂ ਜੂੜਾ ਕਰਨਾ ਹੀ ਫਤਿਹ ਦਾ। ਪੱਤੀ ਘੱਟ ਪਾਈ ਹੈ ਨਾ?
ਉਹ ਉਹਦੇ ਇਕੱਲੇ ਵਾਲ ਵੀ ਧੋਣੇ ਨੇ।
ਹਾਂ, ਹੁਣ ਥੋੜੀ ਜਿਹੀ ਪੱਤੀ ਪਾ, ਹੁਣ ਪੱਤੀ ਘੱਟ ਹੈ। ਪਹਿਲਾਂ ਨਹੀਂ ਜ਼ਿਆਦਾ ਪਾਈ ਦੀ ਦਮਨ ਨੇ ਇੱਕ ਦਿਨ ਪਹਿਲਾਂ ਜ਼ਿਆਦਾ ਪਾ ਲਈ, ਮੈਂ ਦੁੱਧ ਪਾ ਪਾਈ ਗਈ ਪਾਈ ਗਈ, ਪਰ ਚਾਹ ਚੋਂ ਕੌੜਾਪਨ ਗਿਆ ਹੀ ਨਹੀਂ ਹੈਗਾ। ਗਰਮੀ 'ਚ ਤਾਂ ਵੈਸੇ ਵੀ ਚਾਹ ਪੱਤੀ ਘੱਟ ਪੀਣੀ ਚਾਹੀਦੀ ਹੈ।
ਛੇ ਛੇ ਫੁੱਟੇ ਹੱਡੀਆਂ ਤੋੜਦੇ ਆ, ਕਿਵੇਂ ਸੀਗਾ?
ਕੀ
ਛੇ ਛੇ ਫੁੱਟੇ ਜੱਟ ਨੀ ਬੋਲਦੇ ਆ ਘੱਟ ਨੀ ਸੂਲੀ।
ਅੱਜ ਫੈਸ਼ਨ ਕੀ ਬਣਾਇਆ ਦਮਨ ਹੈ?
ਤੂੰ ਹੀ ਪਾ ਲਿਆ ਯਾਰ ਮੈਂ ਤਾਂ।
ਨਵੀਂ ਲੁੱਕ ਹੈ ਦਮਨ ਦੀ ਇਹ।
ਹੋਰ।
ਐ ਕਿ ਲੂਜ਼ ਲੂਜ਼ ਹੈ ਗਰਮੀ 'ਚ ਹੈ ਨਾ, ਸਹੀ ਹੈ, ਪਰ ਇਹਦੇ ਨਾਲ ਟੀ-ਸ਼ਰਟ ਜ਼ਿਆਦਾ ਸੋਹਣੀ ਲੱਗਦੀ ਪੁੱਤ।
ਐਵੇਂ ਸੋਹਣਾ ਲੱਗੂਗਾ।
ਆਲੇ ਕੱਪ
ਮੂੰਹ ਸੈੱਟ ਕਰ ਲੈ।
ਮੇਰਾ ਮੂੰਹ ਤਾਂ ਹੈ ਹੀ ਗੰਦਾ, ਖਾਸ ਕਰ ਇਹਦੇ ਚ ਗੰਦਾ ਵਾਲਾ ਆਉਂਦਾ ਮੇਰਾ ਤਾਂ।
ਸਹੀ ਗੱਲ, ਉਹ ਵੀ ਗੰਦਾ ਹੀ ਹੈ।
ਆਪਣਾ ਦਿਖਾਈ ਦੋ ਮਿੰਟ ਆਪਣਾ।
ਮੈਂ ਮੈਂ ਆਪਣਾ ਰੋਸ਼ਨ ਚਿਹਰਾ ਦਿਖਾਉਣਾ ਚਾਹੁੰਦਾ ਹੈਗਾ। ਇਹ ਚਾਂਸ ਰੋਸ਼ਨ ਚਿਹਰਾ।
जुल्फों का रंग, जुल्फों का रंग सुनहरा।
बालों का रंग सुनहरा, कैसे कैसे देखूं तेरी आंखें, आंखों पे चश्मे का पहरा, चल चश्मे को हटाओ जी, आंखें तो मिलाओ जी।
ਹੂੰ
ਨਾ ਨਾ ਨਾ,
ਗਾਣਾ ਹੁੰਦਾ ਨਹੀਂ ਪੂਰਾ ਤੇ ਗਾਣਾ ਜ਼ੋਰ ਲਾ ਰੱਖਿਆ ਹੈ।
ਨਹੀਂ ਆਂਦਾ ਤਾਂ ਹੈਗਾ, ਬਟ ਅੱਧੇ ਅੱਧੇ ਲਿਰਿਕਸ ਨਹੀਂ ਯਾਦ।
ਓਏ ਲਿਰਿਕਸ ਨਹੀਂ ਹੁੰਦੇ, ਲਿਰਿਕਸ ਹੁੰਦੇ, ਲਿਰਿਕਸ।
ਸਪੈਲਿੰਗ ਨਹੀਂ।
L Y R I C S ਆਉਂਦੇ ਨੇ ਮੈਨੂੰ।
Very good.
ਹੂੰ
ਪਿੰਡ ਬਾਬਿਆਂ ਨੇ ਬਿੱਲੋ ਸ਼ਰਦਾਈ ਰਗੜੀ।
ਰੈੱਡ ਬੁੱਲ ਛੱਡ ਪੀਲਾ ਹੋਲਾ ਤਗੜੀ, ਚਾਹ ਛੱਡ ਪੀਲਾ ਹੋਲਾ।
ਗਾਣੇ ਮੈਂ ਨਹੀਂ, ਬੱਚਿਆਂ ਨੂੰ ਇੰਨੇ ਗਾਣੇ ਆਉਂਦੇ ਇਹਨਾਂ ਨੂੰ, ਸਾਡੇ ਵਰਗਿਆਂ ਨੂੰ ਕੁਝ ਨਹੀਂ ਪਤਾ, ਇਹਨਾਂ ਨੂੰ ਸਾਰਾ ਕੁਝ ਪਤਾ ਹੈ ਕਿਹੜਾ ਨਵਾਂ ਆਇਆ ਤੇ ਕਿਹੜਾ ਪੁਰਾਣਾ ਹੈ। ਸਾਡੇ ਵਰਗੇ ਜੇ ਗੱਡੀ 'ਚ ਜਾਣ ਤੇ ਉਹੀ ਪੁਰਾਣੇ ਸੁਣੀ ਜਾਂਦੇ। ਗਾਣੇ ਤਾਂ ਫਤਿਹ ਲਾਉਂਦਾ ਘੈਂਟ ਘੈਂਟ।
ਆਓ।
ਕੱਪੜੇ ਧੋਤੇ ਨੇ ਅੱਜ ਯਾਰ, ਫੇਰ ਬੈੱਡ ਭਰਿਆ ਪਿਆ। ਰੋਜ਼ ਰੋਜ਼ ਕੱਪੜੇ, ਰੋਜ਼ ਗਰਮੀ ਕਰਕੇ ਇੰਨੇ ਕੱਪੜੇ ਹੁੰਦੇ ਨੇ ਪਸੀਨੇ ਨਾਲ, ਇਹ ਅੰਦਰ ਕਰਕੇ ਫੋਲਡ ਕਰਦੇ ਆ। ਏਸੀ ਵਾਲੇ ਕਮਰੇ 'ਚ ਹੀ ਰੱਖ ਦੋ ਪੁੱਤ ਇਹਨਾਂ ਨੂੰ।
ਮੈਨੇ ਕਿਵੇਂ ਠੀਕ ਕਰਦੇ ਆ, ਹੋਰ ਕੀ ਕਰਦਾ।
ਆ ਪਰਨਾ ਧੋਤਾ ਮੈਂ, ਆ ਧੋਣਾ, ਆ ਧੋਣਾ, ਗੁੱਛਾ ਕਰਕੇ ਸਿੱਟ ਰੱਖਿਆ,
ਠੀਕ, ਧੰਨਵਾਦ। ਹੂੰ। ਨਹੀਂ ਨਹੀਂ, ਨਹੀਂ ਧੋਣਾ ਹੈਗਾ। ਕੱਲ ਤਾਂ ਬੰਨਿਆ ਜਮਾ, ਕੱਲ ਤਾਂ ਬੰਨਿਆ, ਅੱਜ ਆ ਬੰਨਣਾ।
ਧੋਣਾ ਧੋ ਦੇਣੀ ਮੈਂ। ਹੈਂ, ਆ ਤੇ ਟੀ-ਸ਼ਰਟ ਤੋਂ ਦਾਗ ਲੱਥ ਗਏ ਪੁੱਤ ਮੈਂ।
ਲੱਥ ਗਏ।
ਹਾਂ, ਹਾਏ ਆ ਦੇਖ, ਆ ਫਤਿਹ ਦੇ ਕੰਮ ਨੇ।
ਹਾਂ, ਉਹ ਲੱਥ ਗਏ, ਵਾਹ ਵਾਹ।
ਆ ਫਤਿਹ ਨਹੀਂ ਕੀਤਾ ਸੀਗਾ।
ਉਹਨੂੰ ਮੈਂ ਕਿਹਾ, ਮੈਂ ਕਿਹਾ ਉਹਨੇ
ਕੀਤਾ ਕੀ ਹੈ ਇਹ?
ਨੀਚੇ ਮਿੱਟੀ ਪਾਈ ਹੈ।
ਜਦੋਂ ਤਾਰ ਤੋਂ ਲਾਇਆ ਨਾ, ਥੱਲੇ ਪਾਣੀ ਸੀ ਤੇ ਉਹ ਪਿੱਛੇ ਲਿਆ ਰਿਹਾ ਸੀ ਕੱਪੜੇ ਥੱਲੇ।
ਹੂੰ ਹੂੰ
ਚਾਹ ਉਬਲ ਗਈ।
ਹੂੰ।
ਕੱਪੜੇ ਮੈਂ ਲਾ ਕੇ ਲਿਆ ਰਹੀ ਹਾਂ, ਬਾਂਹ ਤੇ ਰੱਖੇ ਤੇ ਆ ਟੀ-ਸ਼ਰਟ ਥੱਲੇ ਡਿੱਗ ਗਈ ਤੇ ਉਹ ਬਿਨਾਂ ਪਾਣੀ 'ਚ ਡਿੱਗ ਕੇ ਤਾਂ ਸਾਰੀ ਗੰਦੀ ਹੋ ਗਈ।
ਹੁਣ ਫੇਰ
ਤੇ ਧੋਨੀ ਆ ਦੁਬਾਰਾ ਮਸ਼ੀਨ 'ਚ ਪਾ ਦਿੰਦੀ ਆ। ਫਤਿਹ ਜੂੜਾ ਕਰਾ ਲੈ, ਮੇਰੇ ਕੋ ਕੁੱਟ ਖਾਏਗਾ, ਸਾਰੇ ਕਹਿਣਗੇ ਕਿ ਜੂੜਾ ਨਹੀਂ ਕਰਾਇਆ।
ਆ ਗਿਆ।
ਮੰਮਾ ਮੰਮਾ ਮੰਮਾ, ਮੇਰੀ ਪੱਗ ਧੋਤੀ, ਮੇਰੀ ਪੱਗ ਧੋਤੀ ਕਿੱਥੇ?
ਕੱਲ ਕੀ ਪੱਗ ਧੋਤੀ, ਬੰਨ ਲੈ, ਉਹ ਪਈ ਉੱਥੇ। ਕੱਲ ਕੀਤਾ ਜੂੜਾ ਲੱਗਦਾ, ਕੱਲ ਕੀਤਾ ਉਹ ਪੱਗ ਕਰਕੇ ਨਾ ਐ ਸਾਰਾ ਢਾ ਦਿੰਦਾ।
ਨਾ, ਜਮਾ ਵੀ ਨਹੀਂ।
ਕਿੱਧਰ?
ਹੁਣ ਮੈਂ ਹੀ ਪਰਨਾ ਪਰਨਾ ਬੰਨਾ।
ਇਹ ਵੀ ਪੱਗ ਬੰਨੇਗਾ ਹੁਣ ਰੀਸ ਨਾਲ, ਦੋਨੇ ਜਾਣੇ ਪੱਗ ਬੰਨ ਲਓ।
ਮੈਂ ਪਰਨਾ ਬੰਨਣਾ।
ਤੇ ਲਓ ਜੀ, ਚਾਹ ਸਾਡੀ ਬਣ ਗਈ, ਦਮਨ ਲੈ ਕੇ ਆ ਰਹੀ ਹੈ। ਚਾਹ ਪੀਂਦੇ ਆ, ਚਾਹ ਪੀ ਕੇ ਨਾਲੇ ਕੱਪੜੇ ਫੋਲਡ ਕਰਦੇ ਆ। ਰਾਤ ਦੀ ਸਬਜ਼ੀ ਦੇ ਵਿੱਚ ਥੋੜੀਆਂ ਜਿਹੀਆਂ ਭਿੰਡੀਆਂ ਪਈਆਂ ਨੇ ਦਮਨ, ਥੋੜੀਆਂ ਤੋਰੀਆਂ ਪਈਆਂ ਨੇ।
ਰਾਤ ਦੀ ਸਬਜ਼ੀ ਅੱਜ ਪਿੰਡ ਹੋਊਗੀ।
ਲੈ ਆਹ ਦੇਖੋ ਹੁਣ ਜੀ, ਅੱਜ ਸਵੇਰ ਦੇ ਪਿੱਛੇ ਪਏ ਨੇ ਅਸੀਂ ਅੱਜ ਪਿੰਡ ਜਾਣਾ, ਪਿੰਡ ਜਾਣਾ, ਪਿੰਡ ਜਾਣਾ। ਤੇ ਪਿੰਡ ਲੈ ਕੇ ਕਿੰਨੇ ਜਾਣਾ?
ਅੱਜ ਦਾ ਡਿਨਰ ਫ੍ਰੀ।
ਦਮਨ ਦੀ ਟਿਊਸ਼ਨ ਹੈ ਪੁੱਤ।
ਯਾਰ ਇਹਦੀ ਨਹੀਂ ਟਿਊਸ਼ਨ ਲੋਟ ਆ ਰਹੀ ਹੈਗੀ।
ਫਿਰ ਐਂ ਦਮਨ ਸਵੇਰੇ ਸਵੇਰੇ ਆਉਣਾ ਪੈਣਾ।
ਮੰਮਾ
ਇਹ ਸਵੇਰ ਦੇ ਕਹਿ ਰਹੇ ਅੱਜ ਦਾ ਡਿਨਰ ਪਿੰਡ, ਅੱਜ ਦਾ ਡਿਨਰ ਪਿੰਡ। ਪੁੱਤਾ ਜੂੜਾ ਪੁੱਤ ਮੇਰਿਆ ਇੱਕ ਵਾਰੀ ਹੋਰ ਕਰਾ ਲੈ।
ਹੂੰ।
ਹੁਣ ਨਾ ਇਹਨੇ ਇਹਦੀ ਰੀਸ ਨਾਲ ਪਰਨਾ ਬੰਨਣਾ। ਨਹਾ ਧੋ ਕੇ ਕੱਪੜੇ ਚੇਂਜ ਕਰ ਲਏ ਨੇ ਤੇ ਪਰਨਾ ਨਹੀਂ ਬੰਨਿਆ।
ਰੀਸਾਂ ਦਾ ਬਹੁਤ ਕਰਦਾ ਹੈ।
ਚਲੋ ਬੰਨੋ ਪਰਨਾ। ਫਤਿਹ ਦੇ ਨਾ ਪਰਨੇ ਵਾਸਤੇ ਬਹੁਤ ਸੋਹਣੇ ਕਮੈਂਟ ਆਏ ਹਨ, ਕਹਿੰਦੇ ਫਤਿਹ ਦੀ ਟਰਬਨ ਬਹੁਤ ਸੋਹਣੀ, ਬਹੁਤ ਸੋਹਣਾ ਪਰਨਾ ਬੰਨਿਆ।
ਮੰਮਾ ਤਾਂ ਕਰ ਦੋ ਫੋਲਡ।
ਲਿਆਓ ਮੈਂ ਕਰਾਂ ਪਰਾਂਦੀ, ਲਿਆਓ ਪਰਾਂਦੀ ਨਾਲ ਸਾਰਾ ਇੱਕ ਵਾਰੀ ਖੋਲ ਕੇ ਕਰ ਦਿੰਦੀ ਹਾਂ। ਚਲੋ ਲਓ ਜੀ, ਪਹਿਲਾਂ ਮੈਂ ਤਾਂ ਜੂੜਾ ਕਰ ਲਾਂ, ਚਾਹ ਪੀ ਲਈਏ ਆਪਾਂ। ਕੰਘੀ ਕਿੱਥੇ ਆ?
ਪੂਣੀ ਮੈਂ ਕਰਾ ਦੇਣੀ ਆ, ਆਪੇ ਹੀ ਕਰਨ ਲੱਗਾ ਪਿਆ।
ਨਹੀਂ, ਉਹ ਦੇਖੋ, ਬੰਨ ਲਈ ਬਸ।
ਚਲ ਠੀਕ ਆ, ਮਰਜ਼ੀ ਤੇਰੀ। ਹੋ ਗਈ, ਹੋ ਗਈ, ਹੋ ਗਈ, ਹੋ ਗਈ, ਹੋ ਗਈ, ਹੋ ਗਈ। ਚਲ ਮੈਂ ਉਹਦਾ ਜੂੜਾ ਕਰਦਾ। ਕਿੱਥੇ ਗਿਆ ਫਤਿਹ? ਲੋ ਜੀ, ਇੱਧਰ ਚਾਹ ਆ ਗਈ ਤੇ ਫਤਿਹ ਨੂੰ ਆਪਾਂ ਥੋੜਾ ਦੁੱਧ ਪਾ ਦੇਣਾ, ਇਹਨੂੰ ਪਤਾ ਨਹੀਂ ਲੱਗਣਾ। ਉਹ ਪਰਨਾ ਬੰਨਣ ਲੱਗਾ ਪਿਆ। ਪੁੱਤ ਨੇ ਤਾਂ ਪੱਗ ਬੰਨ ਲਈ, ਵੱਡੇ ਨੇ ਤਾਂ, ਛੋਟੇ ਦੇ ਅਜੇ ਪੂਣੀ ਨਹੀਂ ਹੋ ਰਹੀ, ਅਜੇ ਪੂਣੀ ਨਹੀਂ ਸੈੱਟ ਹੋ ਰਹੀ ਇਹਦੀ।
ਉਹ ਚਾਹ ਚ ਗੇਰੇਗਾ।
ਨਾਲ ਵੇਖਦੇ ਪਏ ਆ ਅਸੀਂ ਵਲੌਗ ਆਪਣੇ। ਛੋਟੇ ਸਰਦਾਰ ਨੇ ਪੱਗ ਬੰਨ ਹੀ ਲਈ ਫਿਰ, ਹੈਂ? ਘੈਂਟ ਵੱਜੀ ਪੱਗ। ਇਹ ਕੀ ਹੋ ਰਿਹਾ? ਨਾਲ ਗਰਮੀ 'ਚ ਚਾਹ ਪੀਤੀ ਜਾ ਰਹੀ ਹੈ। ਵਾਲ ਨਿਕਲੇ ਪਏ ਇਧਰੋਂ। ਕੋਈ ਚੱਕਰ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ,
ਪੱਗ ਤਾਂ ਵੱਜ ਗਈ ਕਿ ਨਹੀਂ?
ਕੋਈ ਗੱਲ ਨੀ, ਸਹੀ ਗੱਲ।
ਤੇਰੇ ਨਾਲ ਦੀ ਬੰਨੀ ਉਹਨੇ ਨਹੀਂ ਤਾਂ।
ਹੂੰ।
ਅੱਛਾ, ਇਹਨੇ ਬਲੂ ਮੰਗਾਇਆ ਪਰ ਨਾ ਤੂੰ ਕਾਲਾ ਮੰਗਾਇਆ ਹੈ।
ਠੀਕ ਹੈ।
ਵਾਈ ਨੀ ਵਾਈ, ਸਦਕੇ ਜਾਏ ਨੀ ਨਿੱਕੇ ਜਿਹੇ ਸੋਹਣੇ ਜਿਹੇ, ਨਜ਼ਰਾਂ ਨਾ ਲੱਗ ਜਾਣ ਮੇਰੇ ਪੁੱਤ ਨੂੰ।
ਮੇਰੇ ਤਾਂ ਲੱਗਣਗੀਆਂ।
ਲੱਗਣ ਫੇਰ ਹੈ, ਫਿਰ ਮਿਰਚਾਂ ਵਾਰ ਦਿੰਨੇ ਆ।
ਓਏ, ਆਂਡੇ ਦਾ ਕੱਚਾ ਕਿੱਥੇ ਗਿਆ?
ਆਂਡੇ ਦਾ ਕੱਛਾ ਉੱਡ ਗਿਆ, ਕੱਛਾ ਨੇਰੀ ਚ ਉੱਡ ਗਿਆ।
ਉੱਡ ਗਿਆ। ਚਲੋ, ਹੈ ਹੀ ਨਹੀਂ ਉਰੇ।
ਨਹੀਂ ਰਹੀ ਨਹੀਂ,
ਇਹਨੇ ਕੱਛਾ ਪਤਾ ਕਾਹਦੇ ਨਾਲ ਧੋਤਾ ਆਪਣਾ?
ਹੂੰ।
ਨਹਾਉਣ ਵਾਲੇ ਸਾਬਣ ਨਾਲ, ਉਹ ਆਕੜ ਹੀ ਗਿਆ।
ਓਹੋ,
ਮੈਂ ਨਾ ਧੋਇਆ ਨਹੀਂ ਉਹਦੇ ਨਾਲ।
ਹਾਂ,
ਮੈਂ ਤਾਂ ਆ ਜਦੋਂ ਨਹਾਉਣ ਨਹਾਉਣ ਵਾਲੇ ਪਾਣੀ ਨਾਲ ਵਿੱਚ ਡੁਬਾ ਲੈਣਾ ਸੀ।
ਅੱ- ਅੱਛਾ
ਉਹ ਮੈਂ ਉਹੀ ਪ- ਪਾਣੀ ਨਾਲ ਨਹਾ ਲਿਆ ਸੀ ਮੈਂ, ਹਾਏ।
ਚਲੋ ਮੈਂ ਮੈਂ ਧੋ ਦੇਣੀ ਆ।
ਇੰਨਾ ਕੁ ਰਹਿ ਗਿਆ ਸੀ ਉਹ, ਇੰਨਾ ਕੁ ਐਂਡ ਤੇ ਪਾਣੀ। ਮੈਂ ਮੈਂ ਚੱਲ ਕਿਉਂ ਵੇਸਟ ਕਰਨਾ, ਪਾਈ ਲੈਣਾ। ਮੈਨੂੰ ਹੀ ਪਤਾ ਸੀ।
ਤੈਨੂੰ ਗੰਦਾ ਨੀ ਲੱਗਿਆ ਸਾਬਣ ਵਾਲਾ?
ਇਹ ਤਾਂ ਇਹ ਤਾਂ ਊਂ ਵੀ ਅੰਦਰ ਸ- ਸਾਬਣ ਘੋਲ ਲੈਂਦਾ ਪਾਣੀ ਦੇ। ਮੈਂ ਕਿਹਾ ਚੱਲ ਮੈਂ ਨਾ ਨਾ ਮੈਂ ਹੁਣ ਫੇਰ ਡੰਗਰ।
ਇੱਕ ਵਾਰੀ ਹੋਰ ਨਾ ਗਿਆ। ਸੋਹਣੀ ਚਿੜੀ ਆ, ਸੋਹਣੀ ਚਿੜੀ ਆ ਮੇਰੀ ਸੋਹਣੀ ਚਿੜੀ। ਤੇਰੇ ਪਿੱਛੇ ਪਿੱਛੇ, ਤੇਰੇ ਪਿੱਛੇ ਪਿੱਛੇ,
ਮੇਰਾ ਪੀਏਗਾ, ਮੈਂ ਸ਼ਹਿਜ਼ਾਦੀ ਆ।
ਵੀਰੇ ਦੇ ਪਿੱਛੇ ਪਿੱਛੇ, ਵੀਰੇ ਦੇ ਪਿੱਛੇ ਪਿੱਛੇ।
ਮੰਮਾ ਆ ਦੇ ਉੱਪਰ ਅੰਡਾ ਜੀ ਹੋਈ।
ਹਾਂਜੀ, ਕੀ ਭਰਿੰਡਾ ਦੀ ਦਵਾਈ ਨਹੀਂ ਹੈਗੀ ਇਹ।
ਉਹ ਪਰ ਦਾ ਛਾਪ ਰੱਖਿਆ ਤੇ
ਇਹਨੂੰ ਛੇੜਨਾ ਨਹੀਂ, ਹੱਥ ਨਹੀਂ ਲਾਣਾ ਇਹਨੂੰ। ਇੱਧਰ ਆ ਜਾਓ,
ਪਰ ਇੰਨਾ ਛਾਪ ਰੱਖਿਆ ਮੈਂ।
ਪਰ ਦਾ ਛਾਪ ਰੱਖਿਆ।
ਇੱਧਰ ਆ ਜਾਓ, ਇੱਧਰ ਆ। ਇੱਧਰ ਰਾਤ ਦਾ ਡਿਨਰ ਫਿਰ ਪਿੰਡ ਕਰਨਾ।
ਮੰਮਾ ਤੁਸੀਂ ਹਾਂ
Let's do practice.
Practice ਹੋ ਜਾਣੀ ਜੇ ਡਿੱਗ ਗਿਆ ਤੇ। ਇੱਧਰ ਹੋ ਜਾ, ਪ੍ਰੈਕਟਿਸ ਤਾਂ ਲੱਗਦਾ।
ਪ੍ਰੈਕਟਿਸ।
ਉਹ ਕੰਧ ਨਾਲ ਕਰ ਲੈ, ਕੰਧ ਨਾਲ। ਆ ਦੇਖੋ ਗਾਇਜ਼ ਕੀ ਕਰਨ ਲੱਗਾ ਪਿਆ।
ਮੰਮਾ ਜੀ
ਹੈਂ?
ਮੈਂ ਆ ਦੇਖੋ ਗਾਇਜ਼ ਨੀਤ ਕੀ ਕਰ ਰਿਹਾ।
ਗਰਮ ਬਹੁਤ ਹੈ,
ਗਰਮ ਨਹੀਂ, ਮੈਂ ਕੋਸੀ ਚ ਕਰਕੇ ਲਿਆਈ ਆ।
ਗਰਮ ਹੈ।
ਕੋਸੀ ਕੀਤੀ, ਦੋ ਮਿੰਟ ਰੱਖ ਦੇ, ਠੰਡੀ ਹੋ ਜਾਣੀ।
ਇੱਥੇ ਤੋਂ ਬਚਾਰੇ ਪੂਰਾ ਗਰਮ ਹੋ ਜਾਣਾ।
ਧੁੱਪ ਚ ਗੰਮ ਹੋ ਜਾਣਾ।
ਮੰਮਾ ਅੱਧਾ ਜੀ ਨਾਲ ਉੱਥੇ ਚੱਲੀਏ ਹੋਟਲ।
ਕਿਹੜੇ ਹੋਟਲ ਜਾਣਾ?
ਹੋਟਲ
ਤੂੰ ਤਾਂ ਰੋਜ਼ ਦਾ ਗਿੱਜ ਗਿਆ, ਹੋਟਲ ਜਾਣਾ।
ਉਹ ਹੋਟਲ।
ਗੇੜੀ ਰੂਟ ਚੱਲੀ, ਗੇੜੀ ਰੂਟ
ਗੇੜੀ ਰੂਟ ਤਾਂ ਤੁਹਾਡੇ ਉੱਥੇ ਆ ਸੁਨਾਮ, ਹਨਾ?
ਖਾਲੀ
ਤਾਰ ਟੁੱਟ ਜਾਣੀ, ਮੈਂ ਕੱਪੜੇ ਕਿੱਥੇ ਸੁੱਕਣੇ ਪਾਣੇ ਨੇ?
ਨਹੀਂ ਟੁੱਟਦੀ, ਨਹੀਂ ਟੁੱਟਦੀ।
ਸਿਰ ਤੇ
ਸਿਰ ਤੇ।
ਕੁੱਟ ਖਾਣੀ ਤੂੰ।
ਦੂਜਾ ਤੇ ਘਰ ਤੇ।
ਇੱਧਰ ਆ, ਇੱਧਰ ਆ। ਕਿ ਹਾਏ ਨੰਗੇ ਪੈਰੀ ਇੰਨਾ ਤੱਤਾ ਫਰਸ਼ ਆ। ਇੱਧਰ ਆ, ਮੈਂ ਦੱਸਨੀ ਤੈਨੂੰ। ਬਾਹਲੀ ਐਕਸਰਸਾਈਜ਼ ਹੋ ਰਹੀ ਹੈ। ਹੈਂ, ਐਡਾ ਮੋਟਾ ਹੋ ਗਿਆ।
ਮੈਂ ਕੀ ਬੋਡੀ, ਮੈਂ ਸੋਚ ਰਿਹਾ ਕਿ ਬੋਡੀ ਬਣਾਈ ਜਾਵੇ।
ਅੱਛਾ, ਬਣਾਓ ਫਿਰ ਬਾਡੀ।
ਹੂੰ।
ਪਿਊਮਾ ਟੀ-ਸ਼ਰਟ ਘਸ ਗਈ ਵਾਹਵਾ ਟਾਈਮ ਦੀ ਹਨਾ। ਚਲੋ ਆ ਜਾਓ, ਦੱਸੋ ਫਿਰ ਕੀ ਕਰਨਾ, ਜਾਣਾ ਪਿੰਡ?
ਪਿਛਲੇ ਸਾਲ।
ਮੈਂ ਪਾਪਾ ਨੂੰ ਕਰਾਂ ਫੋਨ ਫਿਰ ਪੁੱਛਾਂ?
ਕਰੋ ਕਰੋ ਕਰੋ।
ਫਿਰ ਤੁਸੀਂ ਉੱਥੇ ਹੀ ਰਹਿ ਜਾਣਾ, ਆਉਣਾ ਨਹੀਂ ਨਾਲ ਸਾਡੇ? ਅੱਛਾ,
ਨਹੀਂ, ਆਪਾਂ ਉਦਣ ਆਵਾਂਗੇ ਨਾ।
ਕਿਦਨ?
ਉੱਥੇ ਵਾਟਰ ਪਾਰਕ ਜਾਣਾ ਜਿੱਦਣ।
ਵਾਟਰ ਪਾਰਕ ਤਾਂ ਉਧਰੋਂ ਵੀ ਰਸਤਾ ਓਨਾ ਹੀ ਪੈਣਾ, ਇੱਧਰੋਂ ਵੀ ਓਨਾ ਹੀ ਪੈਣਾ, ਕੋਈ ਚੱਕਰ ਹੀ ਨਹੀਂ।
ਹਾਂ, ਫਿਰ ਇ- ਇ- ਇੱਧਰ ਹੀ ਚੱਲਾਂਗੇ।
ਫਿਰ ਪਾਪਾ ਨੇ ਤਾਂ ਆਫਿਸ ਆਉਣਾ, ਮੈਂ ਪਾਪਾ ਨਾਲ ਆ ਜਾਊਂਗੀ ਰੋਟੀ ਪਾਣੀ ਬਣਾ ਕੇ, ਮੈਂ ਫਿਰ ਆਪਾਂ ਇੱਧਰੋਂ ਆ ਜਾਂਗੇ, ਤੁਸੀਂ ਉੱਧਰੋਂ ਆ ਜਾਇਓ।
ਕਿੱਧਰੋਂ ਆ ਜਾਓ?
ਅਸੀਂ ਸਕੂਟੀ ਤੇ ਆ ਜਾਂਗੇ ਮੈਂ ਤੇ ਪਾਪਾ।
ਹੂੰ।
ਹੂੰ ਇੰਨੀ ਗਰਮੀ ਪੈ ਰਹੀ, ਪਸੀਨਾ ਆ ਰਿਹਾ, ਤੇਰੇ ਲਿਪਸ ਐ ਡਰਾਈ ਹੋਏ ਪਏ ਨੇ।
ਉਹ ਆ ਗਿਆ ਹੁਣ ਫਿਰ।
ਕੀ ਦੇ ਪਾਇਓ, ਬੜਾ ਸੋਹਣਾ ਭੰਗੜਾ ਪਾਉਂਦਾ ਫਤਿਹ।
ਇੰਨਾ ਵੀ ਨੀ ਮੈਂ ਥੋੜਾ ਭੰਗੜਾ ਪਾਤਾ ਜਾਵਾਂਗੇ।
ਉਹ ਚਾਹ ਚੱਕ ਕੇ ਲਿਆਂਦੀ ਬਾਹਰੋਂ ਫਤਿਹ।
ਚੁੱਕ ਖਰਾਬ ਹੀ ਹੋ ਗਈ ਉਹ ਤਾਂ।
ਫਤਿਹ ਖੇਡ ਖੂਡ ਖਰਾਬ, ਚਾਹ ਦਾ ਕੀ ਖਰਾਬ ਹੋਣਾ ਸੀ?
ਹੋ ਗਈ।
ਹੂੰ ਹਾਂ।
ਬੋਲ ਦਿਆ ਚੁੱਕ ਦੇ ਥੋੜੀ ਆ ਪਤਲੋ।
ਆਏ ਅੱਗੇ ਆਇਆ ਪਤਲੋ, ਬਾਏ ਬਾਏ ਪਤਲੋ।